ਸਤਿਨਾਮ ਸ਼੍ਰੀ ਵਾਹਿਗੁਰੂ ਸੱਜੀ ਤਨਾ ਸ੍ਰੀ ਮਾਲਾ ਪੰਜਵਾ ਤੁਮ ਦਾਤੀ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੀ ਨਿਵਖ ਨਿਵਖ ਤੁਮਹੀ ਪ੍ਰਤਪਾਲਹੁ ਹਮ ਬਾਰਤ ਤੁਮਰੇ ਧਾਰੀ ਤੁਮਤਾ ਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਮਾਰੀ ਨਮਕ ਨਭ ਤੁਮਹੀ ਪ੍ਰਤਪਾਲਹੁ ਹਮ ਆਰਿਕ ਤੁਮਰੇ ਧਾਰੀ ਜਿਹਾ ਏ ਬੇਸਵਾ ਭੱਤ ਸੁਆਮੀ ਤੇਰਾ ਅੰਤ ਨਾ ਕਿਨਹੀ ਨਹੀਂ ਰਹਾ ਕੋੜ ਉਰਾਰਾਰੇ ਖੰਡਾ ਅਨੇਕ ਬਿਧੀ ਸਮਝਾਓ ਹਮ ਅਗਿਆਨ ਅਪਮਤ र्द रखा हो तुम्हारी शासन तुम्हारी आशा तुम्हारी सज्जन सहेले राख राखन हार दला ਵਰੀ ਸ਼ਰਨ ਤੇ ਤੁਮਾਰੀ ਆਸਾ ਤੁਮਹੀ ਸਜ ਰ ਸਹੇਲੇ ਰੱਖੋ ਰੱਖਨ ਹਰ ਦਿਲਾਂ ਨਾਰਕ ਘਰ ਕੇ ਗੋਲੇ ਵਾਹਿਗੁਰੂ ਜੀ ਕਾ ਕਾਸਾ ਵਾਹਿਗੁਰੂ ਜੀ ਕੀ ਖਾਤੇ